ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਆਪਾਂ ਨੂੰ 4-4 ਦੇ ਕੁੰਡਿਆਂ ਦੇ 4-4 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਰੱਖਣੇ ਹੋਣਗੇ, 4 + 4 + 4, ਔਰ 3 ਕੁੰਡੇ ਆਪਾਂ ਨੂੰ ਵਾਧੂ ਰੱਖਣੇ ਹੋਣਗੇ। ਠੀਕ ਹੈ ਜੀ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਦੇ ਵਿੱਚ ਅਪਲਾਈ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੁੰਦਾ ਗਾ, ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦਾ ਗਾ। ਬਹੁਤ ਹੀ ਜ਼ਿਆਦਾ ਜਿਹੜੇ ਆਪਾਂ ਬਿਲਕੁਲ ਵੀ ਆਪਾਂ ਨੂੰ ਬੁਣਤੀ ਘੱਟ ਆਉਂਦੀ ਆ, ਉਹ ਵੀ ਇਹਨੂੰ ਆਸਾਨੀ ਦੇ ਨਾਲ ਇਸ ਡਿਜ਼ਾਈਨ ਨੂੰ ਬਣਾ ਸਕਦਾ ਗਾ। ਇਹ ਬਾਕੀ ਇਸ ਨੂੰ ਆਪਾਂ ਕਿਸੇ ਵੀ ਕਲਰ ਦੇ ਵਿੱਚ ਅਪਲਾਈ ਕਰਾਂਗੇ ਤਾਂ ਹਰੇਕ ਕਲਰ 'ਤੇ ਹੀ ਇਹ ਡਿਜ਼ਾਈਨ ਆ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਨੀਚੇ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਤੁਸੀਂ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਹੋਊਗੀ ਸਿੱਧੇ ਪਾਸੇ ਤੋਂ, ਉਹਨੂੰ ਬਿਲਕੁਲ ਸਿੱਧੇ ਸਿੱਧੇ ਬਣਾ ਕੇ ਕੰਪਲੀਟ ਕਰ ਲੈਣਾ। ਇਸ ਤਰੀਕੇ ਨਾਲ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਬਾਰਡਰ ਬਣਾਉਣ ਤੋਂ ਬਾਅਦ ਉਹਨੂੰ ਇਸ ਤਰ੍ਹਾਂ ਪਲੇਨ ਸਿੱਧੇ ਪੁੱਠੇ ਕੁੰਡਿਆਂ ਨਾਲ ਤੁਸੀਂ ਕਿਵੇਂ ਵੀ ਬਣਾ ਕੇ ਉਹਨੂੰ ਕੰਪਲੀਟ ਕਰ ਲੈਣਾ। ਮੈਂ ਇਹ ਕੰਪਲੀਟ ਕਰਕੇ ਫਿਰ ਤੁਹਾਨੂੰ ਅੱਗੇ ਦਿਖਾਉਣੀ ਆ। ਸਿੱਧੇ ਪਾਸੇ ਤੋਂ ਜਾਣੀ ਕਿ ਆਪਾਂ ਨੇ ਇੱਕ ਸਿਲਾਈ ਪਲੇਨ ਪਾ ਲਈ ਆ। ਇਹ ਬੇਸ ਰੋ ਆ, ਹਰ ਵਾਰ ਇਹ ਨਹੀਂ ਪੈਣੀ। ਇਹ ਇੱਕ ਸਿਰਫ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਸਿਲਾਈ ਪਲੇਨ ਪਊਗੀ। ਡਿਜ਼ਾਈਨ ਆ ਜਿਹੜਾ ਬੈਕ ਸਾਈਡ ਤੋਂ ਸਟਾਰਟ ਹੋਊਗਾ, ਸ਼ੁਰੂ ਹੋਊਗਾ। 4 ਸਿਲਾਈਆਂ ਦਾ ਇਹ ਡਿਜ਼ਾਈਨ ਆ। ਤਾਂ ਹਾਂਜੀ, ਬੈਕ ਸਾਈਡ ਤੋਂ ਆਪਾਂ ਡਿਜ਼ਾਈਨ ਕਰਦੇ ਹਾਂ ਸ਼ੁਰੂ। ਤੇ ਪਹਿਲਾ ਕੁੰਡਾ ਐ ਸਟਿਚ ਵਾਲਾ ਉਤਾਰ ਲਵਾਂਗੇ। ਬੈਕ ਸਾਈਡ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ ਆ। ਠੀਕ ਹੈ ਜੀ। ਧਾਗਾ ਬਾਹਰ ਨੂੰ ਕਰਾਂਗੇ, ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਲੈਣਾ। ਐ ਸਟਿਚ ਕੁੰਡਾ ਉਤਾਰ ਕੇ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ। ਠੀਕ ਹੈ ਜੀ। ਐ ਸਟਿਚ ਵਾਲੇ ਕੁੰਡੇ ਨੂੰ ਛੱਡ ਕੇ ਆਹੀ 4 ਕੁੰਡਿਆਂ ਦਾ ਜਿਹੜਾ ਡਿਜ਼ਾਈਨ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਨਾ। ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਪੁੱਠੇ, ਫਿਰ ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਪੁੱਠੇ, ਠੀਕ ਹੈ ਜੀ। ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਪੁੱਠੇ, ਠੀਕ ਹੈ ਜੀ। ਲਾਸਟ ਵਿੱਚ ਆਪਣਾ ਇੱਕ ਕੁੰਡਾ ਜਿਹੜਾ ਸਿੱਧਾ ਆਉਣਾ ਚਾਹੀਦਾ, ਇਹ ਜ਼ਰੂਰੀ ਆ। ਜਿਸ ਤਰ੍ਹਾਂ ਕਿ ਸਟਾਰਟਿੰਗ ਦੇ ਵਿੱਚ ਆਪਣਾ ਇੱਕ ਕੁੰਡਾ ਸਿੱਧਾ ਆਇਆ ਔਰ ਲਾਸਟ ਤੇ ਵੀ। ਉਸ ਤੋਂ ਬਾਅਦ ਆਪਣੇ ਕੋਲ ਇੱਥੇ ਇੱਕ ਕੁੰਡਾ ਵੱਧ ਹੈਗਾ ਇਸ ਸਟਿਚ ਲਈ, ਇਹਨੂੰ ਆਪਾਂ 2 ਦਾ 1 ਕਰ ਦੇਵਾਂਗੇ। ਠੀਕ ਹੈ ਜੀ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ ਬੈਕ ਸਾਈਡ ਤੋਂ। ਸਿੱਧੇ ਪਾਸੇ ਡਿਜ਼ਾਈਨ ਦੀ ਦੂਜੀ ਸਿਲਾਈ ਆ। ਪਹਿਲਾ ਕੁੰਡਾ ਉਤਾਰ ਲਵਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ, ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਠੀਕ ਹੈ ਜੀ। ਡਿਜ਼ਾਈਨ ਦੀ ਦੂਜੀ ਸਿਲਾਈ ਦੇ ਵਿੱਚ ਆਹੀ ਚਾਰ ਕੁੰਡਿਆਂ ਨੂੰ ਆਪਾਂ ਰਿਪੀਟ ਕਰਾਂਗੇ। ਇਸ ਸਟਿਚ ਕੁੰਡੇ ਨੂੰ ਛੱਡ ਕੇ ਇੱਕ ਕੁੰਡਾ ਪੁੱਠਾ, ਤਿੰਨ ਕੁੰਡੇ ਸਿੱਧੇ। ਜਿਸ ਤਰ੍ਹਾਂ ਦੇ ਕੁੰਡੇ ਆਪਾਂ ਨੂੰ ਦਿਸਦੇ ਨੇ, ਮਤਲਬ ਉਸੇ ਤਰ੍ਹਾਂ ਦੇ ਆਪਾਂ ਇਹ ਦੂਜੀ ਸਿਲਾਈ ਦੇ ਵਿੱਚ ਸਿੱਧੇ ਪਾਸੇ ਤੋਂ ਬਣਾਉਣੇ ਆ। ਇੱਕ ਕੁੰਡਾ ਪੁੱਠਾ, ਤਿੰਨ ਕੁੰਡੇ ਸਿੱਧੇ ਜੀ, ਇੱਕ ਕੁੰਡਾ ਪੁੱਠਾ, ਤਿੰਨ ਕੁੰਡੇ ਸਿੱਧੇ, ਇਸ ਤਰੀਕੇ ਨਾਲ। ਲਾਸਟ ਤੇ ਇੱਕ ਕੁੰਡਾ ਪੁੱਠਾ ਔਰ ਐਸ ਸਟਿਚ ਵਾਲਾ ਸਿੱਧਾ। ਕਿ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਜੀ ਸਿਲਾਈ ਸਿੱਧੇ ਪਾਸੇ, ਪੁੱਠੇ ਪਾਸੇ ਤੋਂ। ਪਹਿਲਾ ਕੁੰਡਾ ਉਤਾਰ ਲਵਾਂਗੇ, ਧਾਗਾ ਬਾਹਰ ਨੂੰ ਕਰਾਂਗੇ, ਜਿਹੜਾ ਕੁੰਡਾ ਆਪਾਂ ਨੇ ਸਿੱਧਾ ਬਣਾਇਆ ਉਹਨੂੰ ਸਿੱਧਾ ਬਣਾਵਾਂਗੇ ਇਸ ਤਰੀਕੇ। ਠੀਕ ਹੈ ਜੀ। ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਪੁੱਠਾ ਬਣਾਵਾਂਗੇ, ਸਿਲਾਈ ਤੇ ਬਲ ਪਾਵਾਂਗੇ ਇਸ ਤਰੀਕੇ ਨਾਲ, ਫਿਰ ਇੱਕ ਕੁੰਡਾ ਪੁੱਠਾ ਬਣਾ ਲਾਂਗੇ, ਫਿਰ ਇਸ ਤਰ੍ਹਾਂ ਬਲ ਪਾਵਾਂਗੇ, ਇੱਕ ਕੁੰਡਾ ਫੇਰ ਪੁੱਠਾ ਬਣਾ ਲਾਂਗੇ, ਧਾਗਾ ਬਾਹਰ ਨੂੰ ਕਰਾਂਗੇ। ਆਹੀ ਚਾਰ ਕੁੰਡਿਆਂ ਨੂੰ ਆਪਾਂ ਰਿਪੀਟ ਕਰਾਂਗੇ ਤੀਜੀ ਸਿਲਾਈ ਦੇ ਵਿੱਚ। ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕੀਤਾ, ਇੱਕ ਕੁੰਡਾ ਪੁੱਠਾ, ਸਿਲਾਈ ਤੇ ਬਲ ਪਾਇਆ, ਇੱਕ ਕੁੰਡਾ ਫੇਰ ਪੁੱਠਾ ਬਣਾ ਲਿਆ, ਫਿਰ ਸਿਲਾਈ ਤੇ ਬਲ ਪਾਇਆ, ਇੱਕ ਕੁੰਡਾ ਫੇਰ ਪੁੱਠਾ ਬਣਾ ਲਿਆ, ਧਾਗਾ ਬਾਹਰ ਨੂੰ ਕਰਾਂਗੇ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਪੁੱਠਾ, ਸੌਰੀ, ਸਿਲਾਈ ਤੇ ਬਲ ਪਾਵਾਂਗੇ, ਇੱਕ ਕੁੰਡਾ ਉਲਟਾ, ਫੇਰ ਬਲ ਪਾਵਾਂਗੇ, ਇੱਕ ਕੁੰਡਾ ਫੇਰ ਉਲਟਾ, ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕੀਤਾ, ਇੱਕ ਕੁੰਡਾ ਉਲਟਾ, ਸਿਲਾਈ ਤੇ ਬਲ ਪਾਇਆ, ਇੱਕ ਕੁੰਡਾ ਉਲਟਾ, ਫਿਰ ਸਿਲਾਈ ਤੇ ਬਲ ਪਾਇਆ, ਫਿਰ ਇੱਕ ਕੁੰਡਾ ਉਲਟਾ, ਲਾਸਟ ਤੇ ਇੱਕ ਕੁੰਡਾ ਸਿੱਧਾ ਔਰ ਐ ਸਟਿਚ ਵਾਲਾ ਉਲਟਾ। ਤਿੰਨ ਸਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਸਿੱਧੇ ਪਾਸੇ ਤੋਂ, ਡਿਜ਼ਾਈਨ ਦੀ ਇਹ ਲਾਸਟ ਸਿਲਾਈ ਆ। ਪਹਿਲਾ ਕੁੰਡਾ ਸਲਿੱਪ ਕਰਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ ਇਸ ਤਰੀਕੇ ਨਾਲ, ਧਾਗਾ ਬਾਹਰ ਨੂੰ ਕਰਾਂਗੇ। ਫਿਰ ਆਪਾਂ ਜਿਹੜੇ ਆ ਵਲ ਪਾਏ ਆ ਇਹਨਾਂ ਨੂੰ ਉਤਾਰਾਂਗੇ। ਦੇਖੋ, ਇਹਨੂੰ ਇਸ ਤਰ੍ਹਾਂ ਸਿਲਾਈ ਤੇ ਲਵਾਂਗੇ, ਇਹ ਵਲ ਨੂੰ ਉਤਾਰ ਦਾਂਗੇ। ਫਿਰ ਇਹਨੂੰ ਸਿਲਾਈ ਤੇ ਲਵਾਂਗੇ, ਆਹ ਵਲ ਨੂੰ ਉਤਾਰ ਦਾਂਗੇ, ਤੀਜੇ ਕੁੰਡੇ ਨੂੰ ਵੀ ਸਿਲਾਈ ਤੇ ਲੈ ਲਾਂਗੇ। ਠੀਕ ਹੈ ਜੀ। ਇਹਨਾਂ ਦੇ ਵਲ ਉਤਾਰ ਕੇ ਆਪਾਂ ਇਹਨਾਂ ਨੂੰ ਢਿੱਲੇ ਜਿਹੇ ਕਰਕੇ ਖੱਬੀ ਸਾਈਡ ਵਾਲੀ ਸਿਲਾਈ ਤੇ ਲੈ ਕੇ ਫਿਰ ਆਪਾਂ ਨੇ ਇੱਕ ਕੁੰਡਾ ਇਹਨਾਂ ਚੋਂ ਛੱਡ ਕੇ ਦੋ ਕੁੰਡਿਆਂ ਦੇ ਇਸ ਤਰ੍ਹਾਂ ਵਿਚਕਾਰ ਦੀ ਲੂਪ ਬਣਾ ਲੈਣੀ ਆ। ਫਿਰ ਇਸ ਤਰ੍ਹਾਂ ਸਿਲਾਈ ਤੇ ਵਲ ਪਾਉਣਾ, ਇੱਕ ਲੂਪ ਹੋਰ ਬਣਾ ਲੈਣੀ ਆ। ਠੀਕ ਹੈ ਜੀ। ਫਿਰ ਇਹਨਾਂ ਨੂੰ ਤਿੰਨਾਂ ਕੁੰਡਿਆਂ ਦਾ ਬੈਕ ਲੂਪ ਤੋਂ ਇੱਕ ਕਰ ਦੇਣਾ ਇਸ ਤਰੀਕੇ ਨਾਲ। ਉਸ ਤੋਂ ਬਾਅਦ ਜਿਹੜੇ ਆਪਾਂ ਨੂੰ ਆਹ ਉੱਪਰ ਜੇ ਕੁੰਡੇ ਦਿਖਦੇ ਆ ਦੋ, ਇਹਨਾਂ ਨੂੰ ਇਹਨਾਂ ਦੇ ਉੱਪਰ ਦੀ ਇਸ ਤਰ੍ਹਾਂ ਖੱਬੀ ਸਿਲਾਈ ਤੇ ਲਿਆ ਕੇ ਇਹਨਾਂ ਨੂੰ ਵੀ ਬੈਕ ਸਾਈਡ ਤੋਂ ਇੱਕ ਕਰ ਦਾਂਗੇ। ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਇਹੀ ਚਾਰ ਕੁੰਡਿਆਂ ਨੂੰ ਆਪਾਂ ਨੇ ਵਾਰ-ਵਾਰ ਰਿਪੀਟ ਕਰਨਾ। ਚੌਥੀ ਸਿਲਾਈ ਦੇ ਵਿੱਚ ਇੱਕ ਕੁੰਡਾ ਉਲਟਾ, ਧਾਗਾ ਬਾਹਰ ਨੂੰ ਕਰਾਂਗੇ। ਇਹਨਾਂ ਦਾ ਆਪਾਂ ਵਲ ਉਤਾਰ ਕੇ ਇਹਨਾਂ ਨੂੰ ਕੁੰਡਿਆਂ ਨੂੰ ਲੂਜ਼ ਕਰ ਲਵਾਂਗੇ ਇਸ ਤਰ੍ਹਾਂ। ਜਿਹੜੇ ਆਪਾਂ ਨੇ ਵਲ ਚੜਾਏ ਸੀ, ਵਲ ਉਤਾਰ ਤੇ ਖੱਬੀ ਸਾਈਡ ਵਾਲੀ ਸਿਲਾਈ ਤੇ ਲੈ ਕੇ ਇਹਨਾਂ ਦੇ ਦੋ ਕੁੰਡਿਆਂ ਦੇ ਵਿਚਕਾਰੋਂ ਦੀ ਇਸ ਤਰ੍ਹਾਂ ਲੂਪ ਬਣਾਵਾਂਗੇ। ਠੀਕ ਹੈ ਜੀ। ਫਿਰ ਸਿਲਾਈ ਤੇ ਵਲ ਪਾਵਾਂਗੇ, ਇੱਕ ਲੂਪ ਹੋਰ ਬਣਾ ਲਵਾਂਗੇ। ਫਿਰ ਇਹਨਾਂ ਤਿੰਨਾਂ ਕੁੰਡਿਆਂ ਨੂੰ ਬੈਕ ਸਾਈਡ ਤੋਂ ਇੱਕ ਕਰ ਦਾਂਗੇ, ਫਿਰ ਉਤਾਰ ਦਾਂਗੇ। ਫਿਰ ਜਿਹੜੇ ਆਪਾਂ ਨੂੰ ਉੱਪਰ ਜੇ ਦੋ ਕੁੰਡੇ ਦਿਖਦੇ ਆ, ਇਹਨਾਂ ਨੂੰ ਇਹਨਾਂ ਦੇ ਉੱਪਰ ਦੀ ਇਸ ਤਰ੍ਹਾਂ ਲੈ ਜਾਵਾਂਗੇ ਇੱਧਰ, ਇਹਨਾਂ ਨੂੰ ਵੀ ਬੈਕ ਸਾਈਡ ਤੋਂ ਇੱਕ ਕਰ ਦਾਂਗੇ। ਠੀਕ ਹੈ। ਇੱਕ ਕੁੰਡਾ ਪੁੱਠਾ, ਦੁਬਾਰਾ ਫੇਰ ਰਿਪੀਟ ਕਰਦੇ ਹਾਂ ਇਸ ਤਰ੍ਹਾਂ। ਵਲ ਜਿਹੜੇ ਆਪਾਂ ਨੇ ਮਾਰੇ ਉਹਨਾਂ ਨੂੰ ਉਤਾਰ ਕੇ ਇਹਨਾਂ ਨੂੰ ਲੂਜ਼ ਕਰਾਂਗੇ ਇਸ ਤਰੀਕੇ ਨਾਲ। ਤਿੰਨੇ ਕੁੰਡਿਆਂ ਨੂੰ ਖੱਬੀ ਸਾਈਡ ਵਾਲੀ ਸਿਲਾਈ ਤੇ ਲੈ ਕੇ ਫਿਰ ਦੋ ਕੁੰਡਿਆਂ ਦੇ ਇਸ ਤਰ੍ਹਾਂ ਵਿਚਕਾਰੋਂ ਦੀ ਲੂਪ ਬਣਾ ਲੈਣੀ ਹੈ। ਠੀਕ ਹੈ ਜੀ। ਸਿਲਾਈ ਤੇ ਵਲ ਪਾ ਦੇਣਾ, ਇੱਕ ਲੂਪ ਹੋਰ ਬਣਾ ਲੈਣੀ ਆ। ਫਿਰ ਇਹਨਾਂ ਦਾ ਤਿੰਨਾਂ ਦਾ ਬੈਕ ਸਾਈਡ ਤੋਂ ਇੱਕ ਕਰ ਦੇਣਾ। ਫਿਰ ਜਿਹੜੇ ਆਪਾਂ ਨੂੰ ਉੱਪਰ ਜੇ ਦੋ ਕੁੰਡੇ ਦਿਖਦੇ ਆ ਇਸ ਤਰ੍ਹਾਂ, ਇਹਨਾਂ ਨੂੰ ਇੱਧਰ ਖੱਬੀ ਸਾਈਡ ਵਾਲੀ ਸਿਲਾਈ ਤੇ ਲਿਜਾ ਕੇ ਬੈਕ ਸਾਈਡ ਤੋਂ ਦੋਨਾਂ ਦਾ ਇੱਕ ਕਰ ਦਾਂਗੇ। ਇੱਕ ਕੁੰਡਾ ਫੇਰ ਉਲਟਾ, ਤੇ ਇਹਨਾਂ ਦੇ ਆਪਾਂ ਵਲ ਉਤਾਰਾਂਗੇ ਧਾਗਾ ਪਿੱਛੇ ਕਰਕੇ ਇਸ ਤਰ੍ਹਾਂ। ਖੱਬੀ ਸਾਈਡ ਵਾਲੀ ਸਿਲਾਈ ਤੇ ਲੈ ਕੇ ਦੋ ਕੁੰਡਿਆਂ ਦੇ ਇਸ ਤਰ੍ਹਾਂ ਵਿਚਕਾਰ ਦੀ ਇੱਕ ਲੂਪ ਬਣਾਵਾਂਗੇ, ਸਿਲਾਈ ਤੇ ਵਲ ਪਾਵਾਂਗੇ, ਫੇਰ ਇੱਕ ਲੂਪ ਬਣਾ ਲਾਂਗੇ, ਫਿਰ ਇਹਨਾਂ ਤਿੰਨਾਂ ਨੂੰ ਬੈਕ ਸਾਈਡ ਤੋਂ ਇੱਕ ਕਰ ਦਾਂਗੇ। ਫਿਰ ਜਿਹੜੇ ਆਪਾਂ ਨੂੰ ਆ ਉੱਪਰ ਦੋ ਕੁੰਡੇ ਦਿਖਦੇ ਆ ਉੱਪਰ ਉੱਪਰ ਜੇ, ਇਹਨਾਂ ਨੂੰ ਸਾਈਡ ਤੇ ਇੱਧਰ ਖੱਬੀ ਸਾਈਡ ਵਾਲੀ ਸਿਲਾਈ ਤੇ ਲਿਜਾ ਕੇ ਦੋਨਾਂ ਦਾ ਬੈਕ ਸਾਈਡ ਤੋਂ ਇੱਕ ਕਰ ਦਾਂਗੇ। ਲਾਸਟ ਤੇ ਇੱਕ ਕੁੰਡਾ ਉਲਟਾ, ਐ ਸਟਿਚ ਵਾਲਾ ਕੁੰਡਾ ਸਿੱਧਾ। ਡਿਜ਼ਾਈਨ ਆਪਣਾ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਣ ਲੱਗਿਆ। ਜਦੋਂ ਤੁਸੀਂ ਇਹੀ ਚਾਰ ਚਾਰ ਸਿਲਾਈਆਂ ਨੂੰ ਵਾਰ-ਵਾਰ ਰਿਪੀਟ ਕਰੋਗੇ ਤਾਂ ਜਿਹੜਾ ਡਿਜ਼ਾਈਨ ਆ ਤੁਹਾਡਾ ਇਸ ਤਰ੍ਹਾਂ ਦਾ ਬਣ ਕੇ ਤਿਆਰ ਹੋਊਗਾ। ਅੱਗੇ ਦੀ ਅੱਗੇ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਦੇਖੋ, ਇਹ ਲਾਈਟ ਕਲਰ ਤੇ ਵੀ ਸੋਹਣਾ ਲੱਗਦਾ ਔਰ ਡਾਰਕ ਕਲਰ ਤੇ ਵੀ ਸੋਹਣਾ ਲੱਗਦਾ। ਜੇਕਰ ਡਿਜ਼ਾਈਨ ਪਸੰਦ ਆਇਆ ਤਾਂ video ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਸ ਤਰ੍ਹਾਂ ਦੇ ਹੋਰ ਡਿਜ਼ਾਈਨ ਦੇਖਣ ਦੇ ਲਈ।